ਦੇਖੋ, ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਸੀਗਾ ਵੀ ਪੂਰੇ ਪੰਜਾਬ ਵਿੱਚ ਪ੍ਰਸ਼ਾਸਨ ਕੋਲ ਸਾਡੀਆਂ ਮੰਗਾਂ ਚਲੀਆਂ ਜਾਣ। ਕੇਂਦਰ ਦੇ ਖਿਲਾਫ ਅਸੀਂ ਲੰਮੀ ਲੜਾਈ ਲੜ ਰਹੇ ਹੈਗੇ ਆ, ਜਿਹੜੀ ਬਹੁਤ ਹਾਈ ਸਾਹ ਤੇ ਪਹੁੰਚੀ ਹੈਗੀ ਆ। ਅਸੀਂ ਨਹੀਂ ਸੀ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਨਵਾਂ ਮੋਰਚਾ ਖੋਲ੍ਹੀਏ, ਸਾਨੂੰ ਪੰਜਾਬ ਸਰਕਾਰ ਮਜਬੂਰ ਕਰ ਰਹੀ ਮੋਰਚਾ ਖੋਲ੍ਹਣ ਲਈ। ਉਹ 24 ਸਤੰਬਰ ਤੋਂ ਸਾਡਾ ਮੋਰਚਾ ਅੰਮ੍ਰਿਤਸਰ DC ਦੇ ਸ਼ੁਰੂ ਹੋਊਗਾ ਤੇ ਰੇਲਾਂ ਤੱਕ ਵੀ ਜਾਊਗਾ। ਅਸੀਂ ਉੱਦਾਂ ਚਾਹੁੰਦੇ ਨਹੀਂ ਹੈਗੇ ਵੀ ਕੋਈ ਅਜਿਹਾ ਹੋਵੇ। ਉਹਦੇ ਲਈ ਅਸੀਂ ਅੱਜ DIG ਸਾਹਿਬ ਨੂੰ ਬੇਨਤੀ ਕੀਤੀ ਆ, ADC general ਨੂੰ ਅੱਜ ਮੰਗ ਪੱਤਰ ਵੀ ਦੇਣੇ ਆ, CP ਸਾਹਿਬ ਨੂੰ ਵੀ ਮਿਲਾਂਗੇ ਵੀ ਇਹ ਮਸਲਿਆਂ ਦਾ ਹੱਲ ਸਾਡਾ ਪੰਜਾਬ ਸਰਕਾਰ ਨਾਲ ਗੱਲ ਕਰਕੇ ਕਰਵਾਇਆ ਜਾ ਸਕੇ। ਉਹਦੇ ਵਿੱਚ ਹੈਗਾ ਵੀ ਜਿਨ੍ਹਾਂ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਪੰਜਾਬ ਸਰਕਾਰ ਨੇ ਵਾਹਵਾ ਖੱਟੀ, ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਲੈਣ ਦਾ ਯਤਨ ਕੀਤਾ, ਤਕਰੀਬਨ 30 ਦੇ ਕਰੀਬ ਜਿਹੜੇ ਆ ਉਹ ਸ਼ਹੀਦ ਹੋ ਗਏ ਸਾਡੇ ਕਿਸਾਨ, ਤੇ ਮੁਆਵਜ਼ਾ ਮੈਨੂੰ ਲੱਗਦਾ 2-4 ਕਿਸਾਨਾਂ ਤੋਂ ਇਲਾਵਾ ਵੱਧ ਨਹੀਂ ਮਿਲਿਆ ਹੈਗਾ। ਅੰਮ੍ਰਿਤਸਰ ਦੇ 2 ਕਿਸਾਨ ਸ਼ਹੀਦ ਹੋਏ ਆ, ਦੋਵਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਹਜੇ ਤੱਕ ਕੋਈ ਅਜਿਹਾ ਵੀ ਨਹੀਂ ਹੈਗਾ ਵੀ ਕੋਈ ਅਜਿਹਾ ਵੀ ਨਹੀਂ ਹੈਗਾ ਵੀ ਜਿਹੜਾ ਮੁਆਵਜ਼ਾ ਅੱਗੇ ਸਾਨੂੰ ਮਿਲਣਾ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿਹੜੇ ਆਪਣੇ 100 ਦਿਨ ਜਦੋਂ ਪੂਰਾ ਹੋਇਆ ਸੀਗਾ ਤੇ ਸ਼ੰਭੂ ਬਾਰਡਰ ਤੋਂ ਵਾਪਸ ਆਉਂਦੀ ਬੱਸ ਅੰਮ੍ਰਿਤਸਰ ਦੇ ਵਿੱਚ ਹਾਦਸਾਗ੍ਰਸਤ ਹੋ ਗਈ ਸੀ, ਤਾਂ ਸ਼੍ਰੋਮਣੀ ਕਮੇਟੀ ਨੇ ਆਪਣਾ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਤਾ ਸੀ, ਉਹਨਾਂ ਦਾ ਧੰਨਵਾਦ ਹੈਗਾ। ਕੁਛ ਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਪੰਜਾਬ ਸਰਕਾਰ ਨੇ ਮੰਨਿਆ ਸੀ ਉਹਨਾਂ ਦਾ ਮੁਆਵਜ਼ਾ ਦੇਣਾ ਸਾਡਾ ਲੱਗਦਾ ਸਧਾਰਨ ਜ਼ਖਮੀਆਂ ਨੂੰ 1 ਲੱਖ, ਗੰਭੀਰ ਜ਼ਖਮੀਆਂ ਨੂੰ 2 ਲੱਖ ਰੁਪਇਆ ਮੁਆਵਜ਼ਾ ਦਿੱਤਾ ਜੇ, ਉਹ ਵੀ ਸਾਡਾ ਰਹਿ ਰਿਹਾ ਹੈਗਾ। ਔਰ ਇਹ ਤੋਂ ਵੱਡੀ ਗੱਲ, DAP ਜਿਹੜੀ ਆ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਉਹਦੇ ਸੈਂਪਲ ਫੇਲ ਹੋਏ ਹੈਗੇ ਨੇ। ਤੋਂ DAP ਦੇ ਜਿਹੜੇ ਸੈਂਪਲ ਫੇਲ ਹੈ, ਅਜੇ ਤੱਕ ਉਹਨਾਂ ਫਰਮਾਂ ਤੇ ਕੋਈ ਕਾਰਵਾਈ ਨਹੀਂ ਕੀਤੀ। DAP ਕੇਂਦਰ ਦੀਆਂ ਫਰਮਾਂ ਤੇ ਪੰਜਾਬ ਸਰਕਾਰ ਮਨਾਉਂਦੀ ਹੈਗੀ ਆ, ਤੇ ਸਰਕਾਰ ਦੇ ਵਿੱਚ ਹੀ ਜਿੱਡੇ ਵੱਡੇ ਘਪਲੇ ਹੋਏ ਆ, ਇਹਦਾ ਪਰਦਾਫਾਸ਼ ਤੇ ਗਾਂਹ ਕਣਕ ਦਾ ਸੀਜ਼ਨ ਆ ਰਿਹਾ, ਤੋਂ DAP ਸਾਨੂੰ ਲੋੜੀਂਦੀ ਮੁਹੱਈਆ ਕਰਾਈ ਜਾਵੇ ਤਾਂ ਜੋ DAP black ਨਾ ਵਿਕ ਸਕੇ। ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਸੜਕਾਂ ਨਿਕਲ ਰਹੀਆਂ, ਉਹ ਜਿਵੇਂ ਪੰਜਾਬ ਪੁਲਿਸ ਨੂੰ ਪੂਰੇ ਪੰਜਾਬ ਵਿੱਚ ਧੱਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਹੈ। 2013 ਐਕਟ ਕਹਿੰਦਾ ਹੈਗਾ ਵੀ ਭਾਈ 2013 ਐਕਟ ਦੇ ਵਿੱਚ ਵੀ ਮਾਰਕੀਟ ਰੇਟ ਦਾ 6 ਗੁਣਾ ਵੱਧ ਜਿਹੜਾ ਰੇਟ ਕਿਸਾਨਾਂ ਨੂੰ ਦਿੱਤਾ ਜਾਵੇ, ਤੇ ਇਹ ਕੌਡੀਆਂ ਦੇ ਭਾਅ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਇਹਦਾ ਵੀ ਵਿਰੋਧ ਕਰਾਂਗੇ ਵੀ ਪੁਲਿਸ ਛਾਉਣੀ ਬਣਾ ਕੇ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਰਿਕਵਾਇਰ ਨਾ ਕੀਤੀਆਂ ਜਾਣ। ਬਾਸਮਤੀ ਮਾਝੇ ਦੀ ਸਭ ਤੋਂ ਵੱਡੀ ਫਸਲ ਹੈਗੀ ਆ। ਪੰਜਾਬ ਸਰਕਾਰ ਨੇ ਕਿਹਾ ਸੀ ਬਾਸਮਤੀ ਵੱਧ ਲਾਓ ਤਾਂ ਜੋ ਅਸੀਂ ਤੁਹਾਨੂੰ ਸਹੀ ਰੇਟ ਤੇ, ਪਿਛਲੀ ਵਾਰ ਰੇਟ ਵੀ ਚੰਗੇ ਸੀਗੇ, ਪਰ ਕੇਂਦਰ ਦੀ ਬਦਨੀਤੀ ਕਰਕੇ 950 ਡਾਲਰ ਸ਼ਿਪਮੈਂਟ ਜਿਹੜੀ ਆ ਪ੍ਰਤੀ ਟਨ ਲਾਈ ਗਈ, ਰੇਟ ਡਿੱਗ ਪਏ। ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ 750 ਡਾਲਰ ਆ, ਇਹਦਾ ਫਰਕ ਸੀਗਾ। ਅੱਜ ਖਬਰਾਂ ਮਿਲ ਰਹੀਆਂ ਵੀ ਸ਼ਾਇਦ ਸ਼ਿਪਮੈਂਟ ਸ਼ਾਇਦ ਵਾਪਸ ਲਵੇ ਕੇਂਦਰ ਸਰਕਾਰ। ਅਸੀਂ ਕਹਿੰਦੇ ਵੀ 700 ਡਾਲਰ ਇਹ ਕੀਤੀ ਜਾਵੇ, ਉਹਦੀ ਪੁਸ਼ਟੀ ਹਜੇ ਤੱਕ ਹੋਈ ਨਹੀਂ ਹੈਗੀ। ਅਸੀਂ ਕਹਿੰਦੇ ਪੰਜਾਬ ਸਰਕਾਰ ਵਿੱਚ ਪਵੇ, ਉਹਨੂੰ ਘਟਾਵੇ। CM ਸਾਹਿਬ ਦਾ ਕੋਈ ਬਿਆਨ ਨਹੀਂ ਹੈਗਾ ਵੀ ਸਾਡੀ ਬਾਸਮਤੀ ਮੰਡੀਆਂ ਵਿੱਚ ਰੁਲ ਰਹੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਵੇਂ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਆ, DC ਦਫ਼ਤਰਾਂ ਵਿੱਚ ਲੋਕਾਂ ਨੂੰ ਖੱਜਲ ਖਰਾਬੀ ਹੁੰਦਾ। ਬਿਆਸ ਤੋਂ ਆਉਂਦੇ ਆ ਜੇ ਪੂਰੇ ਅੰਮ੍ਰਿਤਸਰ ਦੇ ਬਾਈਪਾਸ ਦੇ ਵਿੱਚ, ਤੁਹਾਨੂੰ ਪਤਾ ਸਾਲਾਂ ਬੱਧੀ, ਮੈਨੂੰ ਵੀ 2-2 3-3 ਸਾਲ ਹੋ ਗਏ ਪ੍ਰੋਜੈਕਟਾਂ ਨੂੰ ਦੇਖਿਆ। ਇਲਜ਼ਾਮ ਤਾਂ ਸਾਡੇ ਤੇ ਲੱਗਦੇ ਆ ਵੀ ਕਿਸਾਨ ਮਜ਼ਦੂਰ ਸੜਕਾਂ ਜਾਮ ਕਰਦੇ। ਸਰਕਾਰੀ ਪ੍ਰੋਜੈਕਟ ਭਾਵੇਂ 3 ਸਾਲ ਸੜਕ ਜਾਮ ਕਰ ਸਕੇ ਤੇ ਲੋਕ ਖੱਜਲ ਖਰਾਬ ਹੋਣ, ਉਹਦਾ ਜ਼ਿੰਮੇਵਾਰ ਕੌਣ ਹੈਗਾ? ਤਾਂ ਲਗਾਤਾਰ ਪੰਜਾਬ ਸਰਕਾਰ ਆਪਦੇ ਅਫਸਰ ਸੀਪੀ ਬਦਲਦੀ ਆ, DC ਬਦਲਦੀ ਆ, ਮਸਲਿਆਂ ਦਾ ਹੱਲ ਨਹੀਂ ਹੈਗਾ। ਤੁਸੀਂ ਅਫਸਰਾਂ ਨੂੰ ਕਿਤੇ ਕੰਮ ਕਰਨ ਦਿਓ, ਜੇ ਕੋਈ ਤੁਹਾਡਾ ਪ੍ਰੋਟੋਕਾਲ ਹੈਗਾ ਤੁਸੀਂ ਕਿਹਨੂੰ ਲਾਓ, ਪਰ ਅਫਸਰ ਸਾਨੂੰ ਕੋਈ 2-3 ਸਾਲ ਦਾ ਸਮਾਂ ਵੀ ਦਿਓ ਜਿਹੜਾ ਉੱਥੇ ਬਹਿ ਕੇ ਕੰਮ ਕਰ ਸਕੇ, ਕੋਈ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਤੋ ਇਹ ਅਜਿਹੀ ਵੀ ਆ ਵੀ ਅਗਾਂਹ ਸੀਜ਼ਨ ਆ ਰਿਹਾ, ਉਹਦੀ ਤਿਆਰੀ ਕੀ ਹੈਗੀ ਆ। ਤੋ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਆਪਾਂ ਜਿਹੜਾ ਵਾ 24 ਸਤੰਬਰ ਨੂੰ ਮੋਰਚਾ ਲਾਉਣ ਜਾ ਰਹੇ ਹਾਂ। ਉਹਦੇ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਦੇਸ਼ ਦੁਨੀਆ ਤੱਕ ਗੱਲ ਸਾਡੀ ਚਲੀ ਜਾਵੇ। ਜੇ ਸਰਕਾਰ ਸਮੇਂ ਰਹਿੰਦੇ ਮਸਲਿਆਂ ਦਾ ਹੱਲ ਕਰ ਦੂਗੀ ਤੇ ਇਹਦੇ ਬਾਰੇ ਸੋਚ ਲਾਂਗੇ, ਜੇ ਨਹੀਂ ਕਰੂਗੀ ਤੇ ਫਿਰ ਮੋਰਚਾ ਲਾਇਆ ਜਾਊਗਾ।
ਜਦੋਂ ਧਰਨਾ ਲਾਇਆ ਸੀ ਤੁਸੀਂ, ਪੰਜਾਬ ਸਰਕਾਰ ਨੇ ਉਦੋਂ ਕਿਹਾ ਸੀ ਮੈਂ ਵਕੀਲ ਬਣ ਕੇ ਨਾਲ ਖਲੋਤਾ।
ਹਾਂ, ਦੇਖੋ, ਦਾਅਵੇ ਤਾਂ ਭਗਵੰਤ ਮਾਨ ਜੀ ਕਰਦੇ ਹੀ ਹੈਗੇ ਆ ਵੀ ਅਸੀਂ ਕਿਸਾਨਾਂ ਦੇ ਵਕੀਲ ਬਣ ਕੇ ਆ, ਪਰ ਲੱਗਦਾ ਨਹੀਂ, ਹੁਣ ਤਾਂ ਲੱਗਦਾ ਕੇਂਦਰ ਨਾਲ ਖੜੇ ਆ। ਸ਼ੰਭੂ ਮੋਰਚੇ 'ਚ ਅੱਜ ਅਸੀਂ ਗਗਨ ਚੌਕ ਜਾਮ ਕਰਨਾ ਸੀਗਾ, ਬਿਜਲੀ ਅਜੇ ਤੱਕ ਨਹੀਂ ਸਪਲਾਈ ਸਾਨੂੰ ਦੇ ਸਕੇ, ਠੀਕ ਆ। ਸ਼ਹੀਦਪੁਰਾ ਨੌਕਰੀਆਂ ਦੇ ਦੇ, ਵਕੀਲ ਕਾਹਦੇ ਹੈਗੇ ਆ? ਤੋ ਇਹ ਬਿਆਨ ਦੇਣ ਨੂੰ ਕੁਝ ਹੋਰ ਹੁੰਦੇ ਆ, ਕਰਨ ਨੂੰ ਕੁਝ ਹੋਰ ਹੁੰਦੇ ਆ।
ਪੰਜਾਬ ਸਰਕਾਰ ਦੀ ਮਨਸ਼ਾ ਕੀ ਲੱਗਦੀ ਕਿਸਾਨਾਂ ਪ੍ਰਤੀ ਨੂੰ ਲੈ ਕੇ?
ਮੈਨੂੰ ਲੱਗਦਾ ਪੰਜਾਬ ਸਰਕਾਰ ਜੋ ਵਾਅਦੇ ਪਿਛਲੇ ਦੋਵਾਂ ਢਾਈਆਂ ਸਾਲਾਂ 'ਚ ਕਰਕੇ ਲੋਕਾਂ ਨਾਲ ਆਈ ਸੀ, ਪੂਰੀ ਤਰ੍ਹਾਂ ਫੇਲ ਹੋ ਗਈ ਹੈ, ਜੋ ਸਾਨੂੰ ਲੱਗਦਾ।
ਪੰਧੇਰ ਸਾਹਿਬ, ਝੋਨੇ ਦੀ ਫਸਲ ਆ ਰਹੀ ਹੈ, ਝੋਨੇ ਦੀ ਪਰਾਲੀ ਸਾੜਨ ਤੇ ਰੋਕ ਲਗਾਈ ਜਾ ਰਹੀ ਹੈ, ਉੱਤੇ ਕੀ ਐਕਸ਼ਨ ਹੋਏਗਾ?
ਹਾਂ, ਅਸੀਂ ਪਰਾਲੀ ਵਾਲੇ ਮੁੱਦੇ ਦਾ ਵੀ ਹੱਲ ਕਰਨ ਦਾ ਕੀ ਮੰਗ ਪਾਈ ਹੋਈ ਆ ਵੀ ਪਰਾਲੀ ਦੇ ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਵੀ 100 ਰੁਪਈਆ ਬੋਨਸ ਦਿੱਤਾ ਜਾਵੇ, ਜੀਐਨਜੀ ਦੀਆਂ ਉਹ ਰੂਲਿੰਗਸ ਨੇ ਵੀ ਕਿਸਾਨਾਂ ਨੂੰ ਫਰੀ ਜਿਹੜੀ ਆ ਉਹ ਮੁਹੱਈਆ ਕਰਾਈ ਜਾਵੇ ਮਸ਼ੀਨਰੀ। ਅਸੀਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਕਹਿੰਦੇ ਵੀ ਭਾਈ ਪਰਾਲੀ ਪਈ ਆ, ਚੱਕ ਕੇ ਲੈ ਜਾਓ, ਇਹਦਾ ਠੋਸ ਹੱਲ ਕਰੋ। ਅਸੀਂ ਤਾਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ। ਚਲੋ ਹੁਣ ਭਾਵੇਂ ਗ੍ਰੀਨ ਟ੍ਰਿਬਿਊਨਲ ਨੇ ਕਹਿ ਦਿੱਤਾ ਹੈਗਾ ਵੀ ਹੁਣ ਦਿੱਲੀ ਨਹੀਂ ਤੁਹਾਡਾ ਧੂੰਆਂ ਆਉਂਦਾ ਹੈਗਾ, ਚੱਲ ਇਸ ਇਲਜ਼ਾਮ ਤੋਂ ਸ਼ਾਇਦ ਐਤਕੀਂ ਬਚ ਜਾਈਏ। ਮੈਨੂੰ ਲੱਗਦਾ ਇਸ ਪਰਾਲੀ ਵਾਲੇ ਮੁੱਦੇ ਤੇ ਸਿਆਸਤ ਹੁੰਦੀ ਆ। ਇਹਦਾ ਜਿਹੜਾ ਪੋਲੂਸ਼ਨ ਵਾਲਾ ਇਸ਼ੂ ਬਹੁਤ ਵੱਡਾ ਇਸ਼ੂ ਆ। ਤੁਹਾਡੀ 51% ਇੰਡਸਟਰੀ ਪੋਲੂਸ਼ਨ ਕਰਦੀ ਹੈਗੀ ਆ। ਜਿਵੇਂ ਅਸੀਂ ਅੰਮ੍ਰਿਤਸਰ ਦੇ ਵਿੱਚ ਧਰਨਾ ਲਾਇਆ ਸੀ, ਸਾਰਾ ਅੰਮ੍ਰਿਤਸਰ ਫੈਕਟਰੀਆਂ ਨੇ ਜ਼ਹਿਰੀਲਾ ਕੀਤਾ ਹੋ ਗਿਆ, ਬੁੱਢੇ ਨਾਲੇ ਦਾ ਰੌਲਾ ਕਿੰਨਾ ਪਿਆ ਹੈਗਾ। ਤਾਂ ਸਰਕਾਰ ਦਾ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਮੈਂ ਕਹਿੰਦਾ ਕੰਟਰੋਲ ਕੱਢ ਦਿਓ, ਪ੍ਰਦੂਸ਼ਣ ਬੋਰਡ ਹੀ ਕਹੋ, ਕੰਟਰੋਲ ਤਾਂ ਹੈ ਨਹੀਂਗਾ, ਨਾ ਕੋਈ ਕੰਮ ਕਰਦਾ ਹੈਗਾ। ਅਸੀਂ ਪਰਾਲੀ ਦਾ ਠੋਸ ਹੱਲ ਚਾਹੁੰਦੇ ਹਾਂ ਵੀ ਇਹਦਾ ਮਸਲਾ ਹੱਲ ਹੋਵੇ।